ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਾਰਿਆਂ ਦੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡੀ ਆਵਾਜ਼ ਬਹੁਤ ਵਧੀਆ ਆਉਂਦੀ ਹੋਣੀ ਕਿਉਂਕਿ ਮਾਈਕ ਤੁਹਾਡੇ ਲੱਗਾ ਆ।
ਹਾਂਜੀ,
ਹੂੰ
ਤੇ ਮੇਰੀ ਲੁੱਕ ਤੋਂ ਤੁਸੀਂ ਅੰਦਾਜ਼ਾ ਲਾ ਰਹੇ ਹੋਣੇ ਆ ਪਤਾ ਨਹੀਂ ਕੀ ਕਰਨ ਲੱਗੇ ਆ ਤੇ ਕਿੱਦਾਂ। ਮੈਂ ਐਕਚੁਅਲੀ ਅਸੀਂ ਸੋਚ ਬਹੁਤ ਟਾਈਮ ਦੇ ਸੋਚਦੇ ਸੀ, ਮੈਂ ਇਹਨਾਂ ਨੂੰ ਕਹਿੰਦੀ ਸੀਗੀ, ਇਹ ਕਹਿੰਦੇ ਸੀ ਨਹੀਂ ਇੱਦਾਂ ਹੋਣੀ ਨਹੀਂ, ਉਹ ਬਣਨੀ ਨਹੀਂ ਗੱਲ। ਮੈਂ ਕਿਹਾ ਬਣਾ ਕੇ ਦੇਖ ਲੈਂਦੇ ਆ। ਤੁਸੀਂ ਸਾਰੇ ਹੀ ਕਹਿੰਦੇ ਸੀਗੇ ਕਿ ਤੁਸੀਂ ਵੀਡੀਓ ਕਿਉਂ ਨਹੀਂ ਲੈ ਕੇ ਆਉਂਦੇ, ਵੀਡੀਓ ਬਣਾਇਆ ਕਰੋ। ਸਾਰਿਆਂ ਦੇ ਇਹੀ ਮੈਸੇਜ ਸੀਗੇ ਲਗਭਗ, ਜਿੰਨੀਆਂ ਵੀ ਅਸੀਂ ਵੀਡੀਓ ਪਾਉਂਦੇ ਹਾਂ, ਸ਼ਾਰਟ ਵੀਡੀਓ ਵੀ ਪਾਉਂਦੇ ਹਾਂ, ਸਾਰੇ ਇਹੀ ਕਹਿੰਦੇ ਆ ਤੁਸੀਂ ਤੁਸੀਂ ਆਪਣੀ ਸਟੋਰੀ ਲੈ ਕੇ ਆਇਆ ਕਰੋ, ਕੋਈ ਨਾ ਕੋਈ ਸਟੋਰੀ ਵਧੀਆ ਹੁੰਦੀਆਂ ਆ। ਚਲੋ ਅਸੀਂ ਕੰਮ ਪਹਿਲਾਂ ਛੱਡਣਾ ਤਾਂ ਨਹੀਂ ਸੀਗਾ, ਸਾਨੂੰ ਛੱਡਣਾ ਮਜਬੂਰੀ ਨਾਲ ਪਿਆ ਕਿਉਂਕਿ ਮੰਮੀ ਹੁਣੀ ਇੰਡੀਆ ਚਲ ਗਏ। ਤੁਹਾਨੂੰ ਦੱਸਿਆ ਵੀ ਸੀਗਾ, ਕਈ ਜਿਹੜੇ ਨਵੇਂ ਭੈਣ ਭਰਾ ਜੁੜਦੇ ਆ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਕਿਉਂ ਨਹੀਂ ਵੀਡੀਓ ਬਣਾਉਂਦੇ ਸੀਗੇ। ਤੇ ਮੰਮੀ ਹੁਣੀ ਇੰਡੀਆ ਚਲੇ ਗਏ, ਤੁਹਾਨੂੰ ਇਹ ਵੀ ਪਤਾ ਹੈ ਕਿ ਪ੍ਰੋਬਲਮ ਕਿੱਡੀ ਵੱਡੀ ਸੀਗੀ। ਡੈਡੀ ਹੁਣੀ ਬਿਮਾਰ ਸੀਗੇ, ਡੈਡੀ ਹੁਣਾਂ ਦਾ ਟਰੀਟਮੈਂਟ ਇੰਡੀਆ ਤੋਂ ਚੱਲਣਾ ਸੀ, ਇਸ ਲਈ ਮੰਮੀ ਹੁਣਾਂ ਨੂੰ ਉੱਥੇ ਹੀ ਰਹਿਣਾ ਪਿਆ। ਤੇ ਹੁਣ ਪਤਾ ਨਹੀਂ ਕਦੋਂ ਨੂੰ ਆਉਣਾ, ਕਦੋਂ ਨੂੰ ਨਹੀਂ ਆਉਣਾ। ਤੇ ਫਿਰ ਅਸੀਂ ਇਹੀ ਕਿਹਾ ਕਿ ਚਲੋ ਰੋਲ ਕਹਿੰਦੇ ਆ ਕਿ ਜੇ ਆਪਾਂ ਨੂੰ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ ਤੇ ਹਰ ਇੱਕ ਰੋਲ ਨਿਭਾਉਣਾ ਚਾਹੀਦਾ ਆ। ਤੇ ਹੁਣ ਨਿਭਾ ਕੇ ਦੇਖਦੇ ਆ। ਚਲੋ ਮੰਮੀ ਹੁਣਾਂ ਦੀ ਜਗ੍ਹਾ ਤਾਂ ਨਹੀਂ ਲੈ ਸਕਦੀ, ਉਹਨਾਂ ਦੀ ਵਾਂਗੂ ਐਕਟਿੰਗ ਵੀ ਨਹੀਂ ਕਰ ਸਕਦੀ, ਪਰ ਮੈਂ ਹੁਣ ਥੋੜ੍ਹਾ ਜਿਹਾ ਸੱਸ ਵਾਲਾ ਰੋਲ ਕਰਨ ਲੱਗੀ ਆ। ਤੇ ਪਿਆਰ ਦਿਓ, ਤੇ ਛੋਟੀ ਜਿਹੀ ਕੋਸ਼ਿਸ਼ ਕਰਨ ਲੱਗੇ ਆ, ਮਿਹਨਤ ਕਰਦੇ ਆ, ਤੇ ਉਹਨੂੰ ਪਿਆਰ ਜ਼ਰੂਰ, ਫਲ ਜ਼ਰੂਰ ਲਾਇਓ, ਕਿਉਂਕਿ ਜੇ ਤੁਹਾਡੇ ਕਰਕੇ ਹੀ ਆ, ਤੁਹਾਡੇ ਕਰਕੇ ਅਸੀਂ ਵੀਡੀਓ ਬਣਾਉਣ ਲੱਗੇ ਆ। ਅਸਲੀ ਮਕਸਦ ਇਹੀ ਆ ਕਿ ਤੁਹਾਨੂੰ ਇਹ ਇਹ ਕੋਈ ਨਾ ਕੋਈ ਮੈਸੇਜ ਦੇਵਾਂਗੇ ਤੇ ਫਨੀ ਵੀਡੀਓ ਵੀ ਲੈ ਕੇ ਆਵਾਂਗੇ। ਅੱਜ ਦੀ ਜਿਹੜੀ ਵੀਡੀਓ ਆ ਉਹ ਫਨੀ ਹੋਊਗੀ, ਤੇ ਪਿਆਰ ਜ਼ਰੂਰ, ਕਿਉਂਕਿ ਪਿਆਰ ਦੇ ਭੁੱਖੇ ਹਾਂ ਅਸੀਂ, ਸਾਨੂੰ ਪਿਆਰ ਦਿਓ।
ਹਾਂ,
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੀ ਹੋਇਆ?
ਮੈਂ
ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਤੁਹਾਡੀ ਸਪੋਰਟ ਦੇ ਨਾਲ ਅਸੀਂ ਹੁਣ ਫੇਰ ਅੱਗੇ ਵਧੀਏ। ਪਹਿਲਾਂ ਵੀ ਅਸੀਂ ਮਤਲਬ ਕਿ ਇਸ ਮੁਕਾਮ 'ਤੇ ਪਹੁੰਚ ਗਏ ਸੀਗੇ ਤੇ ਹਾਂਜੀ, ਤੁਹਾਡੀ ਬ ਬਦੌਲਤ ਪਹੁੰਚੇ ਹਾਂ।
ਤੁਹਾਡੀ ਬਦੌਲਤ ਤੇ ਪਹੁੰਚੇ ਆ।
ਬਹੁਤ ਭੈਣਾਂ ਭਰਾਵਾਂ ਨੇ ਸਾਡਾ ਸਾਥ ਦਿੱਤਾ ਆ ਤੇ ਪਿਆਰ ਵੀ ਬਹੁਤ ਕੀਤਾ। ਤੇ ਹੁਣ ਤੁਸੀਂ ਵੀ ਬੋਲੋ।
ਪਿਆਰ ਤਾਂ ਹੁਣ ਵੀ ਬਹੁਤ ਕਰਦੇ ਆ। ਤੇ ਮੈਂ ਹੱਸਾਂ ਤਾਂ ਸੀਗਾ, ਮੈਂ ਕਿਹਾ ਮੈਂ ਜਵਾਨ ਜਿਹਾ ਲੱਗਦਾ, ਹੂੰ
ਹਾਂਜੀ,
ਤੂੰ ਬੁੱਢੀ ਲੱਗਦੀ।
ਅੱਛਾ, ਇਹ ਕੀ ਹੋਇਆ?
ਅੱਜ ਰਿੰਪਲ ਬਣੀ ਆ ਬੁੱਢੀ ਹੈ, ਬੁੱਢੀ।
ਹਾਂ, ਬੁੱਢੇ ਵੀ ਹੋਣਾ ਹੀ ਆ, ਇੱਕ ਦਿਨ ਹੋਣਾ ਹੀ ਆ।
ਹੂੰ ਸਹੀ ਗੱਲ ਹੈ।
ਜਿੱਦਾਂ ਜਿੱਦਾਂ ਕਹਿੰਦੇ ਆ ਸਾਲ ਘਟੀ ਜਾਂਦੇ ਆ ਬਸ ਹੁਣ।
ਤੇ ਸਾਡੇ ਐਕਟਰ ਤਿਆਰ ਆ, ਉਹ ਦੇਖੋ।
ਇਹ ਮੇਰੀ ਬਹੂ ਨੌਰਾਣੀ ਆ, ਨੌਰਾਣੀ। ਤੇ
ਮੁੰਡਾ ਗਿਆ ਇਹ ਕੰਮ ਤੇ, ਮੁੰਡਾ ਆਉਂਦਾ ਪਿਆ ਰਸਤੇ 'ਚ।
ਹਾਂਜੀ,
ਚਲੋ ਠੀਕ ਆ, ਬਾਕੀ ਗੱਲਾਂ ਬਾਤਾਂ ਕਰਦੇ ਬਾਅਦ ਚ, ਨਾਲ ਨਾਲ ਵੀਡੀਓ ਆਪਾਂ ਤੁਹਾਨੂੰ ਦਿਖਾਈ ਜਾਣੀ ਆ।
ਹਾਂ, ਮੇਰੀ ਛੋਟੀ ਜਿਹੀ ਇੱਕ ਕੁੜੀ ਆ।
ਹਾਂ, ਇਹ ਤਾਂ ਫਿਰ ਤੇਰੀ ਪੋਤੀ ਹੋਣੀ ਚਾਹੀਦੀ ਆ।
ਨਹੀਂ ਨਹੀਂ, ਇਹ ਕੁੜੀ ਆ ਕਈ।
ਹਾਂ,
ਚਲੋ ਠੀਕ ਹੈ ਜੀ, ਹੁਣ ਵੀਡੀਓ ਬਣਾ ਲਈਏ।
ਤੇ ਅਸੀਂ ਤੁਹਾਡੇ ਤੁਹਾਡੇ ਨਾਲ ਜੋੜਨ ਦੇ ਲਈ ਇਹ ਵੀਡੀਓ ਬਣਾਉਣ ਲੱਗੇ ਆ ਕਿ ਅਸੀਂ ਤੁਹਾਡੇ ਨਾਲ ਜੁੜੇ ਰਹੀਏ।
ਦਰਅਸਲ ਸਾਡੇ ਕੋਲ ਸਿਰਫ ਹੈਗਾ ਇੱਕ ਘੰਟਾ, ਇੱਕ ਘੰਟੇ ਦੇ ਵਿੱਚ ਅਸੀਂ ਵੀਡੀਓ ਸ਼ੂਟ ਕਰਨੀ ਆ ਤੇ ਫਿਰ ਫਿਰ ਜਾਣਾ ਕੰਮ ਤੇ।
ਹਾਂ,
ਅੱਠ ਵਜੇ ਬਹੁਤ ਆ, ਤੇ ਪਿਆਰ ਦਿਓ, ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ।
ਕੰਮ ਤੇ ਜਾਣਾ ਹੈ। ਜਿੱਦਾਂ ਜਿੱਦਾਂ ਵੀਡੀਓ ਬਣਾਵਾਂਗੇ, ਬਲੋਪਰਸ ਵੀ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ।
ਹੂੰ ਸਾਰਾ ਕੁਛ ਸ਼ੇਅਰ ਕਰਾਂਗੇ।
ਤੇ ਤੁਸੀਂ ਵੀਡੀਓ ਨੂੰ, ਬਸ ਸਾਡੀ ਇਹੀ ਬੇਨਤੀ ਆ, ਤੁਸੀਂ ਵੀਡੀਓ ਨੂੰ ਪਿਆਰ ਕਰਿਓ ਤੇ ਨਾਲੇ ਉਹਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਹੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਐਕਟਿੰਗ ਕਿੱਦਾਂ ਦੀ ਲੱਗੀ ਤੁਹਾਨੂੰ।
ਹੱਸਿਓ ਤੇ ਹਸਾਇਓ, ਗੱਲ ਖਤਮ। ਹੂੰ
ਐਕਟਿੰਗ ਤਾਂ ਪਹਿਲਾਂ ਵੀ ਕਰਦੇ ਸੀਗੇ, ਮਤਲਬ ਬਹੁਤ ਟਾਈਮ ਬਾਅਦ ਅਸੀਂ ਕਰਨ ਲੱਗੇ ਹਾਂ,
ਤੇ ਕਿੱਦਾਂ ਦਾ ਤੁਹਾਨੂੰ ਕੰਟੈਂਟ ਚਾਹੀਦਾ, ਕਿੱਦਾਂ ਦੀ ਵੀਡੀਓ ਚਾਹੀਦੀ ਇਹ ਵੀ ਦੱਸ ਦਿਓ, ਉੱਦਾਂ ਦੀ ਆਪਾਂ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ।
ਉੱਦਾਂ ਦੀ ਲੈ ਕੇ ਆਵਾਂਗੇ।
ਦੁਬਾਰਾ ਤੋਂ ਬੈਕ ਟੂ ਜ਼ੀਰੋ ਤੋਂ ਕਰਦੇ ਸ਼ੁਰੂ, ਠੀਕ ਹੈ ਜੀ।
ਹੂੰ ਹਾਂ, ਜ਼ੀਰੋ ਤੋਂ ਸ਼ੁਰੂ ਹੋਣ ਲੱਗੇ ਹੁਣ ਫੇਰ।
ਚਲੋ ਠੀਕ ਹੈ ਜੀ, ਮਿਲਦੇ ਫਿਰ ਤੁਹਾਨੂੰ ਅੱਗੇ।
ਇਹ ਕੁੜੀਏ, ਮੈਂ ਜਾਇਆ ਮੈਂ ਮਾੜਾ ਜਿਹਾ ਆ ਬਚਿੱਤਰ ਦੀ ਬੁੜੀ ਮੁੜੀ ਮੁੜੀ
ਮੁੜੀ ਆ ਮੁੜੀ ਮੁੜੀ ਕਿੱਥੇ ਮੁੜੀ ਆ, ਜਾਂਦੀ ਜਾਂਦੀ ਮੁੜ ਗਈ ਆ।
ਬੁੜੀ ਮੁੜੀ ਆ।
One two three
ਇਹ ਬਲੌਗ 'ਚ ਗੱਲਾਂ ਕਰੀ।
three.
ਮੈਨੂੰ ਹਾਸਾ ਆਉਂਦਾ ਦੋ ਮਿੰਟ,
ਉਹ ਹਾਸਾ ਆਉਂਦਾ ਤੇ ਮੈਂ ਤੈਨੂੰ ਦੇਖੀ ਜਾਂਦੀ ਵੀ ਜਦੋਂ ਫਰਾਟੇ ਮਾਰਦੀ ਦਿਖਦੀ ਸੀ ਵਿੱਚ।
ਹਾਸੇ ਵਾਲਾ ਫੇਸ ਆਉਂਦਾ ਸੀ। ਮੈਂ ਤੈਨੂੰ ਕਿੰਨੀ ਵਾਰ ਕਿਹਾ, ਜਦੋਂ ਉਹ ਕੁੜੀ ਬਾਥਰੂਮ ਵਿੱਚ ਕਰ ਲੈਂਦੀ ਹੁੰਦੀ ਆ, ਭਰ ਜਾਂਦਾ ਆ, ਉਹਨੂੰ ਧੁੱਪੇ ਸੁੱਕਣਾ ਪਾ ਦੀਦਾ ਹੁੰਦਾ। ਸੁੱਕ ਗਿਆ, ਫੇਰ ਦੁਬਾਰਾ ਲਾ ਦਿੱਤਾ।
ਇਹ ਬਸ ਕਰ ਮਾਤਾ, ਕਿਹੜੀਆਂ ਗੱਲਾਂ ਕਰੀ ਜਾਂਦੀਆਂ ਆਈ ਤੁਸੀਂ?
ਆਈ ਤੁਸੀਂ
One two three.
ਬਸ ਕਰ ਮਾਤਾ, ਕਿਹੜੀਆਂ ਗੱਲਾਂ ਕਰੀ ਜਾਂਦੀ ਐ ਵੀ ਪੁਰਾਣੇ ਰਿਵਾਜੇ ਦੀਆਂ।
ਰਵਾਜੀ
ਉਹਦੇ ਉਹਦੇ ਕਿਹੜੀ ਗੱਲ ਕਰੀ ਜਾਂਦੀ?
ਬਸ ਕਰ ਮਾਤਾ, ਕਿਹੜੀਆਂ ਗੱਲਾਂ ਕਰੀ ਜਾਂਦੀ ਆ?
ਦੁਬਾਰਾ ਵਨ ਟੂ ਥ੍ਰੀ।
ਬਸ ਕਰ ਮਾਤਾ, ਕਿਹੜੀਆਂ ਗੱਲਾਂ ਕਰੀ ਜਾਂਦੀ ਆ?
ਆਲਾਂ ਦੇ ਮੁੰਡੇ ਦਾ ਫੋਨ, ਮੈਂ ਉਹਨੂੰ ਕਰਦੀ ਆ ਸਿੱਧਾ, ਨਾਲੇ ਤੈਨੂੰ ਸਿੱਧਾ ਕਰੂੰ। ਉਹ ਸਿੱਧਾ ਨਹੀਂ, ਉਹਨੂੰ ਸਿੱਧਾ ਮੈਂ ਕਾਹਤੋਂ।
ਆਹੋ ਚਲੋ ਚਲੋ ਵਨ ਟੂ ਥ੍ਰੀ।
ਇਹਨਾਂ ਦਾ ਮੈਂ ਕੀ ਸਾਂਭਾ ਟੁੱਟੀਆਂ ਦਾ? ਅੱਗੇ ਦੋ ਤਿੰਨ ਸਾਲ ਇਹ ਵਰਤੀ ਜਾਂਦੇ ਤੁਸੀਂ।
ਇਹ ਕੁੜੀ ਆ ਜਿਹੜੀ, ਲੈ ਲੈ ਲੈ, ਕੁੜੀ ਆ ਜਿਹੜੀ ਰਹਿੰਦੀ ਆ, ਮੈਨੂੰ ਲੱਗਦਾ ਤੂੰ ਏਦਾਂ ਕਰਦੀ ਨੇ ਫਿਰ ਹੋਰ ਤੋੜ ਦੇਣਾ।
ਚਲ ਦੁਬਾਰਾ ਇੱਥੋਂ ਇੱਥੋਂ।
ਬੜੀਆਂ ਸੋਹਣੀਆਂ। ਕਿਹੜੇ ਕੰਮ ਪੁੱਤ ਕਰਾਉਂਦੀ ਮੇਰੇ ਤੋਂ, ਕਿਹੜੇ ਕੰਮੀ ਹੋਈ ਆ? ਲੈ ਫੜ, ਪਾ ਲਾ ਤੇਲ। ਬਸ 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 ਬਸ, ਬਹੁਤ ਹੈ।
ਲੈ ਸਪਨਾ ਦੱਸ।
ਹਾਂ।
ਇੱਦਾਂ ਚੜੀ ਟਬੂਸੀਆਂ ਮਾਰਦੀ, ਸਾਰੀ ਵੀਡੀਓ ਬਣਾਈ ਟਬੂਸੀਆਂ ਮਾਰਦੀ ਸੀ।
ਲੈ। ਏਦਾਂ ਮੈਂ ਕਰ ਹੀ ਦਿੰਦੀ, ਉੱਥੇ ਬਾਹਰ ਚੁਬਾ ਦਿੰਦੀ ਆ, ਫਿਰ ਉੱਥੇ ਇਕੱਠਾ ਕਰਦੀ ਆ।
ਐ ਦੇਖੋ। ਹੈਂ?
ਨਹੀਂ, ਉਹ ਵਾਲਾ ਰਹਿਣ ਥੋੜਾ ਜਿਹਾ ਚਬਾ ਦੋ, ਬਾਅਦ ਚ ਆ ਜਾ ਉੱਥੇ ਤੇਲ ਬਚਿਆ ਤੇ
ਹੂੰ, ਖਰਾਬ ਹੋ ਜਾਣਾ।
ਥੋੜਾ ਜਿਹਾ ਹੀ ਆ, ਮਾੜਾ ਜਿਹਾ ਹੀ ਆ।
ਸਾਈਡ।
ਹੂੰ।
ਇਹ ਕੀ ਕਰਦੀ ਫਿਰਦੀ ਆ? ਮੇਰੇ ਹੱਥ ਤੇਲ ਨਾਲ ਲਿਬੜੇ ਹੋ।
ਮੈਂ ਨਹੀਂ ਲਾਉਣਾ ਤੇਲ। ਆਹੋ, ਕਿੱਥੇ ਪੱਲੇ ਪੈ ਗਈ ਮੈਂ ਤੁਹਾਡੇ। ਆ ਲੈਂਦੇ ਫੋਨ ਪੀਓ ਦੇ ਪਾਪਾ ਦਾ, ਮੈਨੂੰ ਦੱਸ ਦੇ।
ਰਾਜ ਕਰਦੀ ਤੂੰ ਰਾਜ।
ਮੈਨੂੰ ਨਹੀਂ ਚਾਹੀਦਾ ਇਦਾਂ ਦਾ ਰਾਜ।
ਦੇਖ ਤਾਂ ਜਿਨ੍ਹਾਂ ਨੂੰ ਮਿਲਦਿਆਂ ਦੀਆਂ ਗੱਲਾਂ ਆ, ਜਿਨ੍ਹਾਂ ਨੂੰ ਮਿਲਦੀਆਂ ਉਹਨਾਂ ਨੂੰ ਖਾਣਾ ਨਹੀਂ ਆਉਂਦਾ, ਜਿਨ੍ਹਾਂ ਨੂੰ ਮਿਲਦਾ ਉਹਨਾਂ ਨੂੰ।